ਵਾਹਿਗੁਰੂ, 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 ਵਾਹਿਗੁਰੂ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਗਾ ਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾ ਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਗਾਲੇ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ,
ਗਾ ਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਪੂਰਿਆਂ ਗੁਰਾਂ ਦੇ ਗੁਣ, ਪੂਰਿਆਂ ਗੁਰਾਂ ਦੇ, ਪੂਰਿਆਂ ਗੁਰਾਂ ਦੇ ਗੁਣ, ਪੂਰਿਆਂ ਗੁਰਾਂ ਦੇ। ਗਾ ਲੈ ਸੰਗਤੇ ਗੁਣ ਪੂਰਿਆਂ ਗੁਰਾਂ ਦੇ, ਗਾ ਲੈ ਸੰਗਤੇ ਗੁਣ ਪੂਰਿਆਂ ਗੁਰਾਂ ਦੇ। ਪੂਰਿਆਂ ਗੁਰਾਂ ਦੇ ਗੁਣ, ਪੂਰਿਆਂ ਗੁਰਾਂ ਦੇ, ਪੂਰਿਆਂ ਗੁਰਾਂ ਦੇ ਗੁਣ, ਪੂਰਿਆਂ ਗੁਰਾਂ ਦੇ। ਗਾ ਲੈ ਸੰਗਤੇ ਗੁਣ ਪੂਰਿਆਂ ਗੁਰਾਂ ਦੇ, ਗਾ ਲੈ ਸੰਗਤੇ ਗੁਣ ਪੂਰਿਆਂ ਗੁਰਾਂ ਦੇ। ਦੇ। ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਮਹਾਨ ਅਪਾਰ ਮਿਹਰਾਮਤ ਬਖਸ਼ਿਸ਼ ਸਦਕਾ ਆਪ ਸਰਬੱਤ ਹੀ ਸੰਗਤਾਂ ਬੜੇ ਵੱਡੇ ਭਾਗਾਂ ਵਾਲੇ ਹੋ, ਧੰਨਤਾ ਦੇ ਯੋਗ ਹੋ, ਜੋ 40-41 ਦਿਨ ਸੰਤ ਬਾਬਾ ਸਤਨਾਮ ਸਿੰਘ ਜੀ ਤਿੰਨਾਂ ਦੇ ਉਪਰਾਲੇ ਔਰ ਪ੍ਰੇਰਨਾ ਸਦਕਾ ਹਰ ਸਾਲ ਸੰਗਤਾਂ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤਪ ਸਥਾਨ ਬਾਬਾ ਬੁੱਢਾ ਸਾਹਿਬ ਵਿਖੇ ਨਤਮਸਤਕ ਹੁੰਦੀਆਂ ਨੇ। ਜਪਣ ਦਾ ਫਲ ਕੀ ਹੈ? ਜਪਣ ਦਾ ਫਲ ਇਹ ਹੈ ਕਿ ਜਦੋਂ ਜੀਵ ਇਸ ਰਸਨਾ ਦੇ ਨਾਲ ਗੁਣ ਗਾਇਨ ਕਰਦਾ, ਉਹਦੀ ਸਿਫਤ ਕਰਦਾ ਆ, ਤੇ ਉਦੋਂ ਹੁੰਦਾ ਕੀ ਹੈ? ਇਹ ਬਾਣੀ ਦੇ ਵਿੱਚੋਂ ਸਾਨੂੰ ਸਤਿਗੁਰੂ ਜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਰਸਨਾ ਗੁਣ ਗੋਪਾਲ ਨਿਧ ਗਾਇਨ, ਸ਼ਾਂਤ ਸਹਿਜ ਰਹੱਸ ਮਨ ਉਪਜਿਓ, ਸਗਲੇ ਦੂਖ ਪਲਾਇਨ। ਕਹਿੰਦੇ ਨੇ ਜਿਨ੍ਹਾਂ ਨੇ ਰਸਨਾ ਦੇ ਨਾਲ ਗੁਣ ਉਹਦੇ ਗਾਇਨ ਕੀਤੇ ਨੇ, ਉਹਨੂੰ ਜਪਿਆ ਆ, ਤੇ ਸਤਿਗੁਰੂ ਜੀ ਕਹਿੰਦੇ ਨੇ ਸ਼ਾਂਤ ਸਹਿਜ ਰਹੱਸ ਮਨ ਉਪਜਿਓ। ਤਿੰਨ ਚੀਜ਼ਾਂ ਉਤਪੰਨ ਹੁੰਦੀਆਂ ਨੇ। ਇੱਕ ਮਨ ਨੂੰ ਸ਼ਾਂਤੀ ਆਉਂਦੀ ਹੈ, ਔਰ ਦੂਸਰੀ ਸਹਿਜ ਦੀ ਅਵਸਥਾ ਆਉਂਦੀ ਹੈ, ਔਰ ਤੀਸਰੀ ਕੀ ਹੁੰਦਾ ਆ, ਕਹਿੰਦੇ ਮਨ ਖੇੜੇ ਵਿੱਚ ਆ ਜਾਂਦਾ ਆ। ਕੋਈ ਵਿਰਲਾ ਹੀ ਹੈ, ਗੁਰਦੁਆਰੇ ਵੀ ਜਾਂਦਾ ਤਦ ਵੀ ਕਲਪੀ ਜਾਂਦੇ ਆ, ਸੰਗਤ ਵਿੱਚ ਜਾਂਦੇ ਨੇ ਤਦ ਵੀ ਮਨ ਨਹੀਂ ਠਹਿਰਦਾ, ਮਨ ਨੂੰ ਰੋਣੇ ਪਏ ਹੋਏ ਨੇ। ਕਦੀ ਵੀ ਐਸਾ ਮਨ ਵਿੱਚ ਚਾਅ ਨਹੀਂ ਉਤਪੰਨ ਹੁੰਦਾ ਕਿ ਮੈਂ ਨਾਮ ਜਪਾਂ, ਮੈਂ ਸੇਵਾ ਕਰਾਂ, ਮੈਂ ਸਿਮਰਨ ਕਰਾਂ, ਮੈਂ ਬਾਣੀ ਪੜ੍ਹਾਂ। ਸਾਰਾ ਦਿਨ ਹੀ ਕੰਮਾਂ ਕਾਰਾਂ ਦੇ ਵਿੱਚ ਲੰਘ ਜਾਂਦਾ, ਪਰ ਗੁਰੂ ਦੀ ਬਾਣੀ ਦੇ ਨਾਲ ਪ੍ਰੇਮ ਨਹੀਂ ਪੈਂਦਾ। ਤੇ ਜਿਨ੍ਹਾਂ ਦੇ ਹਿਰਦੇ ਖਿੜੇ ਨੇ, ਜਿਨ੍ਹਾਂ ਦੇ ਅੰਦਰ ਪ੍ਰੇਮ ਉਤਪੰਨ ਹੋ ਗਿਆ, ਉਹਨਾਂ ਦਾ ਦਿਲ ਕਰਦਾ ਆ, ਚਾਅ ਦੇ ਨਾਲ ਉਹ ਗੁਰੂ ਦੀ ਸੰਗਤ ਵਿੱਚ ਆਣ ਕੇ ਜਪਦੇ ਨੇ ਸਤਨਾਮ ਸ੍ਰੀ। ਉਹਨਾਂ ਦੇ ਅੰਦਰ ਐਸੀ ਭਾਵਨਾ ਜਾਗਦੀ ਹੈ ਕਿ ਜੇ ਮੈਂ ਅੱਜ ਨਾ ਗੁਰਾਂ ਦੇ ਦਰ ਤੇ ਗਿਆ, ਜੇ ਅੱਜ ਨਾ ਮੈਂ ਸੰਗਤ ਦਾ ਸੰਗ ਕੀਤਾ, ਤੇ ਮੇਰੇ ਪਾਪਾਂ ਦੇ ਵਿੱਚ ਵਾਧਾ ਹੋ ਜਾਣਾ ਆ, ਮੇਰੇ ਗੁਨਾਹ ਵੱਧਦੇ ਜਾਣੇ ਨੇ। ਕਿਉਂਕਿ ਸਾਡੇ ਤੇ ਅੱਗੇ ਹੀ ਗੁਨਾਹ ਇੰਨੇ ਨੇ ਕਿ ਜਿਵੇਂ ਸਮੁੰਦਰ ਦੇ ਵਿੱਚ ਜਿੰਨਾ ਪਾਣੀ ਹੈ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਇੰਨੇ ਔਗਣਾਂ ਦੇ ਨਾਲ ਭਰੇ ਪਏ ਆ ਕਿ ਜਿਵੇਂ ਸਮੁੰਦਰ ਦੇ ਵਿੱਚ ਪਾਣੀ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਬੰਦਿਆ, ਔਗਣਾਂ ਦਾ ਨਿਸਤਾਰਾ ਤਦ ਹੀ ਹੋ ਸਕਦਾ ਹੈ ਜੇ ਤੂੰ ਜਪੇਂਗਾ, ਜੇ ਤੂੰ ਸੰਗਤ ਵਿੱਚ ਜਾਵੇਂਗਾ। ਤੇ ਮਹਾਰਾਜ ਦੀ ਬਾਣੀ ਸਾਨੂੰ ਸਮਝਾ ਰਹੀ ਹੈ ਕਿ ਬੰਦਿਆ ਅਰਦਾਸ ਕਰਿਆ ਕਰ ਆਣ ਕੇ, ਮਾਲਕ ਦੇ ਚਰਨਾਂ ਵਿੱਚ ਕਹਿਆ ਕਰੋ ਆਣ ਕੇ, ਬਾਰ-ਬਾਰ ਫਰਿਆਦ ਕਰਿਆ ਕਰੋ ਆਣ ਕੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਤੂੰ ਤੇ ਉਹਨਾਂ ਨੂੰ ਵੀ ਤਾਰ ਦਿੰਦਾ ਆ ਮਾਲਕਾ, ਜਿਨ੍ਹਾਂ ਨੇ ਕਦੀ ਤੈਨੂੰ ਯਾਦ ਵੀ ਨਹੀਂ ਕੀਤਾ, ਜਿਨ੍ਹਾਂ ਨੇ ਕਦੀ ਤੇਰੀ ਸਿਫਤ ਵੀ ਨਹੀਂ ਕੀਤੀ, ਜਿਨ੍ਹਾਂ ਨੇ ਘੋਰ ਪਾਪ ਕੀਤੇ ਨੇ। ਗਨਕਾ ਪਾਪਣ ਦਾ ਨਾਂ ਗੁਰਬਾਣੀ ਦੇ ਵਿੱਚ ਆਉਂਦਾ ਆ, ਵੇਸਵਾ ਸੀ, ਪਰ ਆਖਰਕਾਰ ਮਹਾਂਪੁਰਖਾਂ ਦੀ ਸੰਗਤ ਕਰਨ ਕਰਕੇ ਉਹ ਗਣਕਾ ਵੀ ਤਰ ਗਈ। ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹੇ ਨਿਸਤਾਰਾ। ਮਹਾਰਾਜ ਦੀ ਬਾਣੀ ਸਾਨੂੰ ਸਮਝਾਉਂਦੀ ਹੈ ਕਿ ਸੰਸਾਰ ਜਾਣਦਾ ਸੀਗਾ ਕਿ ਅਜਾਮਲ ਪਾਪੀ ਹੈ, ਉਹ ਪਾਪ ਕਰਦਾ ਆ, ਗੁਨਾਹ ਕਰਦਾ ਆ, ਪਰ ਮਹਾਰਾਜ ਨੇ ਐਸੀ ਖੇਡ ਵਰਤਾਈ, ਮਹਾਂਪੁਰਖਾਂ ਦੀ ਸੰਗਤ ਹੋਈ, ਕਹਿੰਦੇ ਇੱਕ ਨਿਮਖ ਦੇ ਵਿੱਚ ਹੀ, ਲਾਸਟ ਵੇਲਾ ਸੀ, ਆਖਰੀ ਸਵਾਸਾਂ ਤੇ ਸੀਗਾ, ਮਹਾਂਪੁਰਖਾਂ ਦੀ ਜੁਗਤ ਦੇ ਨਾਲ ਕਹਿੰਦੇ ਉਹ ਵੀ ਇਸ ਸੰਸਾਰ ਭਵਜਲ ਸਾਗਰ ਤੋਂ ਪਾਰ ਹੋ ਗਿਆ ਸੀਗਾ। ਇਸੇ ਕਰਕੇ ਅੱਜ ਮਹਾਂਪੁਰਖਾਂ ਦੇ ਪਿਆਰ ਦੇ ਨਾਲ ਆਪਾਂ ਜਪ ਰਹੇ ਹਾਂ ਸਤਿਨਾਮ ਸ੍ਰੀ। ਇਹ ਉਹਨਾਂ ਦੀਆਂ ਹੀ ਅਸੀਸਾਂ ਨੇ, ਉਹਨਾਂ ਦਾ ਹੀ ਪਿਆਰ ਆ ਜਿਹੜਾ ਅੱਜ ਵੀ ਆਪਾਂ ਅੰਮ੍ਰਿਤ ਵੇਲੇ ਉੱਠ ਰਹੇ ਹਾਂ, ਸੜਕਾਂ ਤੇ ਚੱਲ ਕੇ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ ਦਾ ਪਿਆਰ ਮਾਣ ਰਹੇ ਹਾਂ ਤੇ ਰਸਨਾ ਨਾਲ ਜਪਦੇ ਹਾਂ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਜਿਹੜੇ ਜੀਵ ਆਏ ਨੇ ਸੰਗਤ ਵਿੱਚ, ਜਿਹੜੇ ਜੀ ਆਏ ਨੇ ਸੰਗਤ ਵਿੱਚ, ਸਾਰਾ ਉਹਨਾਂ ਦੇ ਧਿਆਨ ਦੇ ਵਿੱਚ ਹੈ ਕਿ ਅਸੀਂ ਇੱਥੇ ਨਾਮ ਜਪਣ ਆਏ ਆਂ, ਇੱਥੇ ਪ੍ਰਮਾਤਮਾ ਦੀ ਬੰਦਗੀ ਕਰਨ ਆਏ ਆਂ। ਉਹਨਾਂ ਦਾ ਧਿਆਨ ਜੁੜੇ ਹੀ ਨਾ, ਉਹ ਫਿਰ ਵੀ ਨਾਮ ਜਪਣ ਹੀ ਨਾ, ਸੇਵਾ ਕਰਨ ਹੀ ਨਾ, ਤੇ ਸਤਿਗੁਰੂ ਜੀ ਕਹਿੰਦੇ ਨੇ, ਕੀ ਫਾਇਦਾ ਆ ਸੰਗਤ ਵਿੱਚ ਆਉਣ ਦਾ? ਰਸਨਾ ਜਪੇ ਨਾ ਨਾਮ, ਤਿਲ ਤਿਲ ਕਰ ਕੱਟੀਏ। ਕਹਿੰਦੇ ਕੀ ਫਾਇਦਾ ਜੇ ਸੰਗਤ ਵਿੱਚ ਆਣ ਕੇ ਜਪਣਾ ਹੀ ਨਹੀਂ ਆ ਨਾਮ, ਤੇ ਫਿਰ ਐਸੀ ਜੀਭ ਨੂੰ ਕੱਟ ਦੇਣਾ ਚਾਹੀਦਾ ਜਿਹੜੀ ਗੱਲਾਂ ਕਰਨ ਵਾਸਤੇ ਅੱਗੇ ਹੁੰਦੀ ਹੈ, ਜਿਹੜੀ ਨਿੰਦਿਆ ਚੁਗਲੀ ਕਰਨ ਵਾਸਤੇ ਸਭ ਤੋਂ ਮੋਹਰੇ ਹੁੰਦੀ ਹੈ, ਔਰ ਨਾਮ ਜਪਣ ਵੇਲੇ ਇਹਨੂੰ ਚੇਤਾ ਭੁੱਲ ਜਾਂਦਾ ਆ। ਤੇ ਸਤਿਗੁਰੂ ਜੀ ਕੀ ਕਹਿੰਦੇ ਨੇ ਕਿ ਬੰਦਿਆ, ਉਹਦਾ ਚਿੰਤਨ ਕਰਨ ਦੇ ਨਾਲ ਬੜਾ ਵੱਡਾ ਲਾਹਾ ਆ। ਜਿਨ੍ਹਾਂ ਨੇ ਉਹਦੀ ਸਿਫਤ ਕੀਤੀ ਹੈ, ਜਿਨ੍ਹਾਂ ਨੇ ਉਹਦੀ ਚਿੰਤਨ ਕੀਤਾ ਹੈ ਪ੍ਰਮਾਤਮਾ ਦਾ, ਤੇ ਕਹਿੰਦੇ ਨੇ ਉਹਨਾਂ ਦੀ ਝੋਲੀ ਦੇ ਵਿੱਚ ਬੜਾ ਵੱਡਾ ਫਲ ਪੈਂਦਾ ਆ। ਉਹਨਾਂ ਦੀ ਝੋਲੀ ਦੇ ਵਿੱਚ ਕੀ ਪੈਂਦਾ? ਸ਼ਾਂਤ ਸਹਿਜ ਰਹੱਸ ਮਨ ਉਪਜਿਓ, ਫਿਰ ਸਗਲੇ ਦੂਖ ਪਲਾਇਨ। ਸਾਰੇ ਦੁੱਖ ਨੇ ਜਿਹੜੇ ਉਹ ਭੱਜ ਜਾਂਦੇ ਨੇ, ਜਿਹੜੇ ਰਸਨਾ ਦੇ ਨਾਲ ਨਾਮ ਹੀ ਜਪਦੇ ਨੇ। ਵੇਖ ਲਓ ਕਿੱਡੀ ਵੱਡੀ ਗੱਲ ਮਹਾਰਾਜ ਨੇ ਸਾਨੂੰ ਦਿੱਤੀ ਹੈ ਤੇ ਫਿਰ ਵੀ ਨਹੀਂ ਅਸੀਂ ਜਪਦੇ। ਸਤਿਨਾਮ ਸ੍ਰੀ। ਜਿਹਨੇ ਨਹੀਂ ਬੋਲੇ, ਇੱਕ ਵਾਰੀ ਫਿਰ ਕਹਿ ਦਿਓ ਸਤਿਨਾਮ ਸ੍ਰੀ। ਕਿਉਂਕਿ ਇੰਨਾ ਉੱਤਮ ਫਲ ਜਪਣ ਦੇ ਨਾਲ ਹੀ ਹੈ। ਉਹ ਮਹਾਂਪੁਰਖ, ਉਹ ਸਾਧੂ ਜਨ ਜਿਨ੍ਹਾਂ ਦਾ ਕਈ ਕਈ ਘੰਟਿਆਂ ਦਾ ਚੌਂਕੜਾ ਆ, ਉਹ ਇੱਕ ਚੌਂਕੜੇ ਤੇ ਹੀ ਕਿੰਨੇ ਕਿੰਨੇ ਘੰਟੇ ਨੇ ਜਿਹੜੇ ਉਹ ਬਤੀਤ ਕਰ ਜਾਂਦੇ ਨੇ। ਇੱਕ ਜਪਣਾ ਆ, ਫਿਰ ਉਹਦਾ ਚਿੰਤਨ ਕਰਨਾ, ਆਰਾਧਨਾ ਆ। ਤੇ ਆਪਾਂ ਨਿੱਤ ਹੀ ਇਹ ਰਹਿਰਾਸ ਦੇ ਵਿੱਚ ਪੜ੍ਹਦੇ ਆ, ਅੰਤਰ ਗੁਰ ਆਰਾਧਨਾ ਤੇ ਜਿਹਵਾ ਜਪ ਗੁਰ ਨਾਉ। ਮਹਾਰਾਜ ਕਹਿੰਦੇ ਨੇ, ਅੰਦਰ ਜਿਹੜਾ ਆ ਤੇਰਾ ਧਿਆਨ, ਉਹ ਇਹ ਹੋਣਾ ਚਾਹੀਦਾ, ਮੈਂ ਸਤ ਸੰਗਤ ਵਿੱਚ ਆਇਆ, ਮੈਂ ਨਾਮ ਦੀ ਕਮਾਈ ਕਰਨ ਆਇਆ ਆ। ਅੰਤਰ ਗੁਰ ਆਰਾਧਨਾ, ਚੇਤੇ ਦੇ ਵਿੱਚ ਰਵੇ ਗੱਲ ਇਹ, ਚੇਤਾ ਨਾ ਭੁੱਲ ਜਾਵੇ ਕਿ ਜੇ ਕੋਈ ਖਾਣ ਦਾ ਪਦਾਰਥ ਵਧੀਆ ਆਇਆ ਆ, ਸਾਡਾ ਧਿਆਨ ਸਾਰਾ ਕੇਂਦਰਿਤ ਉਹਦੇ ਵਿੱਚ ਹੋ ਜਾਵੇ ਕਿ ਦਬਾ ਦਬ ਜਿੱਥੇ ਇੱਕ ਦੀ ਜਗ੍ਹਾ ਮੈਨੂੰ ਦੋ ਮਿਲ ਜਾਣ। ਚਾਹ ਦੇ ਕੱਪ ਜਿੱਥੇ ਮਿਲਦੇ ਨੇ, ਮਨ ਦੇ ਵਿੱਚ ਇਹ ਹੋਵੇ ਕਿ ਮੈਂ ਇੱਥੇ ਸਿਮਰਨ ਕਰਨ ਆਇਆ ਆ। ਧਿਆਨ ਬਾਬੇ ਬੁੱਢੇ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੁੜਿਆ ਹੋਵੇ, ਮਨ ਜਿਹੜਾ ਆ ਉਹ ਡੋਲਣ ਨਹੀਂ ਦੇਣਾ, ਇਹ ਚੇਤੇ ਦੇ ਵਿੱਚ ਰਵੇ, ਇਹਨੂੰ ਕਹਿੰਦੇ ਨੇ ਆਰਾਧਨਾ। ਅੰਤਰ ਗੁਰ, ਫਿਰ ਜਿਹਵਾ ਜਪ ਗੁਰ ਨਾਉ, ਉਹਦੀ ਸਿਫਤ ਕਰਨੀ, ਉਹਦੀ ਇਬਾਦਤ ਕਰਨੀ, ਇਹ ਰਸਨਾ ਦੇ ਨਾਲ ਦੁਨੀਆਦਾਰੀ ਦੀਆਂ ਗੱਲਾਂ ਨਹੀਂ ਕਰਨੀਆਂ। ਜਿਹਵਾ ਜਪ ਗੁਰ ਨਾਉ, ਇਹ ਚੇਤਾ ਰਵੇ ਕਿ ਅਸੀਂ ਪ੍ਰਮਾਤਮਾ ਦੀ ਬੰਦਗੀ ਕਰਨ ਆਏ ਆਂ, ਨਾਮ ਦੀ ਕਮਾਈ ਕਰਨ ਆਏ ਆਂ। ਬਾਰ-ਬਾਰ ਉਹਨੂੰ ਯਾਦ ਕਰੀਏ, ਬਾਰ-ਬਾਰ ਉਹਦਾ ਧਿਆਨ ਧਰੀਏ। ਕਿਉਂ? ਕਿਉਂਕਿ ਸਾਨੂੰ ਪਤਾ ਆ ਕਿ ਉਹਦਾ ਨਾਮ ਜਪਿਆਂ ਸਾਡੇ ਮਨ ਨੂੰ ਸ਼ਾਂਤੀ ਆਉਣੀ ਹੈ, ਉਹਦਾ ਨਾਮ ਜਪਿਆਂ ਸਾਡਾ ਜਿਹੜਾ ਆ ਭਲਾ ਹੋਣਾ ਆ, ਸਾਡੇ ਘਰਾਂ ਦੇ ਵਿੱਚੋਂ ਦੁੱਖ ਕਲੇਸ਼ ਮਿਟਣੇ ਨੇ। ਫਿਰ ਕਿਉਂ ਨਹੀਂ ਅਸੀਂ ਜਪਦੇ ਸਤਨਾਮ ਸ੍ਰੀ? ਫਿਰ ਕਿਉਂ ਸਾਡਾ ਜਿਹੜਾ ਧਿਆਨ ਆ ਬਾਰ-ਬਾਰ ਭਟਕਦਾ ਆ, ਬਾਰ-ਬਾਰ ਦੂਸਰੇ ਪਾਸੇ ਨੂੰ ਜਾਂਦਾ ਆ? ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ। ਫਿਰ ਅਗਲਾ ਕੀ ਬਚਨ ਆ? ਨੇਤਰੀ ਸਤਿਗੁਰ, ਨੇਤਰੀ ਸਤਿਗੁਰ, ਵੀ ਮੈਂ ਕਿਤੇ ਇਹਨਾਂ ਅੱਖਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਘੋੜੇ ਤੇ ਸੁਭਾਏਮਾਨ ਹੋਣ ਤੇ ਆਣ ਕੇ ਕਿਤੇ ਮੈਨੂੰ ਸੁਪਨੇ 'ਚ ਹੀ ਦੀਦਾਰੇ ਦੇ ਦੇਣ, ਕਿਤੇ ਸੁਪਨੇ 'ਚ ਹੀ ਮੈਨੂੰ ਇੱਕ ਝਲਕਾ ਪਵਾ ਜਾਣ, ਐ ਮਹਿਸੂਸ ਹੋਵੇ, ਓਏ ਆ ਜਾ ਬਾਜਾਂ ਵਾਲਿਆ ਘੋੜੇ ਤੇ ਚੜ੍ਹ ਕੇ, ਆ ਜਾ ਕਲਗੀਆਂ ਵਾਲਿਆ ਘੋੜੇ ਤੇ ਚੜ੍ਹ ਕੇ। ਆ ਜਾ ਬਾਜਾਂ ਵਾਲਿਆ ਘੋੜੇ ਤੇ ਚੜ੍ਹ ਕੇ, ਆ ਜਾ ਕਲਗੀਆਂ ਵਾਲਿਆ ਘੋੜੇ ਤੇ ਚੜ੍ਹ ਕੇ।
ਐਵੇਂ ਅਰਦਾਸ ਕਰੀਏ ਕਿ ਮਾਲਕਾ ਆ ਜਾ ਕਿਤੇ, ਤੇਰੇ ਦਰ ਤੇ ਖੜੀ ਆਂ, ਤੇਰੇ ਦਰਸ਼ਨ ਦੀਦਾਰਿਆਂ ਦੀ ਤਾਂਘ ਆ ਮਨ ਦੇ ਵਿੱਚ, ਤੇ ਸਾਨੂੰ ਕਿਤੇ ਆਣ ਕੇ ਆਪਣੇ ਇੱਕ ਚਮਕਾਰਾ ਹੀ ਮਾਰ ਜਾ ਸਾਡੇ ਕਿਤੇ। ਕਿਤੇ ਇੱਕ ਹੀ ਚਮਕਾਰਾ ਵੱਜ ਗਿਆ ਨਾ ਕਲਗੀਆਂ ਵਾਲੇ ਦਾ, ਤੇ ਕਈਆਂ ਜਨਮਾਂ ਦੇ ਜਿਹੜੇ ਕੀਤੇ ਪਾਪ ਨੇ, ਕੀਤੇ ਗੁਨਾਹ ਨੇ, ਉਹ ਕੱਟੇ ਜਾਣੇ ਨੇ। ਤੇ ਜਦੋਂ ਮਹਾਰਾਜ ਆਉਂਦੇ ਨੇ, ਉਹਨਾਂ ਦੇ ਆਉਣ ਦੀ ਨਿਸ਼ਾਨੀ ਕੀ ਏ? ਮਹਾਰਾਜ ਦੇ ਮਿਲਣ ਦੀ ਨਿਸ਼ਾਨੀ ਕੀ ਏ? ਮਹਾਰਾਜ ਦੇ ਮਿਲਣ ਦੀ ਨਿਸ਼ਾਨੀ ਇਹ ਆ ਵੀ ਅਸੀਂ ਅੰਮ੍ਰਿਤ ਵੇਲਾ ਸੰਭਾਲਣਾ ਪ੍ਰਾਰੰਭ ਕਰ ਦਿੰਦੇ ਆ। ਅਸੀਂ ਵਿਆਹ ਸ਼ਾਦੀਆਂ ਤੇ ਜਾਈਏ, ਸਾਨੂੰ ਉਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਸਿੱਖੀ ਚੇਤੇ ਵਿੱਚ ਰਹਿੰਦੀ ਏ ਕਿ ਨਹੀਂ, ਪਹਿਲੋਂ ਸਾਡੇ ਗੁਰੂ ਨੇ, ਫਿਰ ਸੰਸਾਰ ਆ। ਉਦੋਂ ਅਸੀਂ ਸੰਸਾਰ ਨੂੰ ਲਾਂਭੇ ਰੱਖਦੇ ਆਂ ਔਰ ਨਿਰੰਕਾਰ ਨੂੰ ਅੱਗੇ ਰੱਖਦੇ ਆਂ। ਆਪਣੀ ਜ਼ਿੰਦਗੀ ਦਾ ਸਹਾਰਾ ਆ, ਆਪਣੇ ਰਿਸ਼ਤੇਦਾਰਾਂ, ਭੈਣ ਭਰਾਵਾਂ ਨੂੰ ਤਿਆਗ ਕਰਕੇ ਨਿਰੰਕਾਰ ਨੂੰ ਅੱਗੇ ਰੱਖਦੇ ਆਂ ਕਿ ਨਹੀਂ, ਸਾਡਾ ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਤੂੰ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾਢਾ ਜੀਉ। ਰਿਸ਼ਤੇਦਾਰ ਵੀ ਉਹ ਆ, ਭੈਣ ਭਰਾ ਵੀ ਉਹ ਆ, ਜਿਹੜਾ ਗੁਰੂ ਦੀ ਸੰਗਤ ਦੇ ਨਾਲ ਜੁੜਿਆ, ਜਿਹੜਾ ਰੱਬ ਦੀ ਇਬਾਦਤ ਦੇ ਨਾਲ ਜੁੜਿਆ ਆ, ਤੇ ਜਿਹੜਾ ਸਾਡਾ ਜਪਿਆ ਹੋਇਆ ਵੀ ਬਰਬਾਦ ਕਰ ਦੇਵੇ, ਜਿਹੜਾ ਸਾਡੀ ਕੀਤੀ ਹੋਈ ਸੇਵਾ ਵੀ ਨਸ਼ਟ ਕਰ ਦੇਵੇ, ਸਤਿਗੁਰੂ ਜੀ ਕਹਿੰਦੇ ਉਹ ਤੇਰਾ ਕੁਛ ਨਹੀਂ ਲੱਗਦਾ, ਉਹ ਤੇ ਤੇਰਾ ਨੁਕਸਾਨ ਕਰਨ ਵਾਸਤੇ ਆਇਆ ਆ। ਇਸ ਕਰਕੇ ਤੂੰ ਉਹਦਾ ਖਹਿੜਾ ਨਾ ਕਰ। ਨਾਮ ਜਪਣਾ ਤੇ ਨਾਮ ਜਪਾਉਣਾ ਇਹ ਕੰਮ ਸਾਧੂਆਂ ਦਾ ਆ। ਸਾਧੂਆਂ ਦੀ ਸੰਗਤ ਵਿੱਚ ਰਹਿਣਾ, ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਰਹਿਣਾ ਤੇ ਜਪਣਾ ਸਤਿਨਾਮ ਸ੍ਰੀ, ਇਹ ਤੇਰਾ ਕਰਮ ਆ। ਹੁਣ ਤੂੰ ਨਾ ਕਦੀ ਨਾਮ ਜਪਿਆ, ਨਾ ਕਦੀ ਸਿਮਰਨ ਕੀਤਾ, ਨਾ ਕਦੀ ਬੰਦਗੀ ਕੀਤੀ, ਤੇ ਸੁੱਖ ਭਾਲਦਾ ਆ ਉਹਨਾਂ ਵਾਲੇ ਜਿਨ੍ਹਾਂ ਦੇ ਕਰਮਾਂ ਦੇ ਵਿੱਚ ਮਾਲਕ ਨੇ ਦੁਨੀਆ ਦੀਆਂ ਸਾਰੀਆਂ ਬਰਕਤਾਂ ਉਹਨਾਂ ਦੇ ਚਰਨਾਂ ਦੇ ਵਿੱਚ ਢੇਰੀ ਕੀਤੀਆਂ ਨੇ। ਸੁੱਖ ਉਹਨਾਂ ਵਾਲੇ ਲੱਭਦਾ ਆ। ਉਹ ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਪਾਲੇ ਰਾਜ ਗੱਦੀਆਂ। ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਪਾਲੇ ਰਾਜ ਗੱਦੀਆਂ।
ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਪਾ ਲਏ ਰਾਜ ਗੱਦੀਆਂ। ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਪਾ ਲਏ ਰਾਜ ਗੱਦੀਆਂ। ਸਤਿਗੁਰੂ ਜੀ ਕਹਿੰਦੇ ਨੇ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਧਿਆਨ ਵਿੱਚ ਇਹ ਗੱਲ ਹੋਵੇ ਕਿ ਮੈਂ ਇਹਨਾਂ ਨੇਤਰਾਂ ਨਾਲ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰਨੇ ਨੇ, ਇਹਨਾਂ ਨੇਤਰਾਂ ਦੇ ਨਾਲ ਮੈਂ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਨੇ ਨੇ। ਕਹਿੰਦੇ ਕੰਨਾਂ ਦੇ ਨਾਲ ਜਿਹੜਾ ਆ ਬਾਣੀ ਨੂੰ ਸੁਣਨਾ, ਰੱਬ ਦੀ ਬੰਦਗੀ ਨੂੰ ਸੁਣਨਾ। ਕਿਉਂਕਿ ਹੁੰਦਾ ਕੀ ਹੈ, ਜਦੋਂ ਆਪਾਂ ਆਏ ਸੰਗਤ ਵਿੱਚ ਆ, ਪੈਦਲ ਵੀ ਚੱਲਦੇ ਆ, ਨੀਂਦਰੇ ਵੀ ਝਾਕਦੇ ਆ, ਠੰਡ ਵੀ ਝੱਲਦੇ ਆ, ਹੁੰਦਾ ਕੀ ਆ ਕਿ ਨਾ ਅਸੀਂ ਰਸਨਾ ਨਾਲ ਗੁਣ ਗਾਉਂਦੇ ਆ, ਨਾ ਅਸੀਂ ਮਨ ਨਾਲ ਉਹਦੀ ਇਬਾਦਤ ਕਰਦੇ ਆ। ਜਾਂ ਤੇ ਉਹ ਬੰਦਾ ਚੁੱਪ ਕਰਕੇ ਤੁਰਿਆ ਜਾਵੇ ਜਿਹਦਾ ਧਿਆਨ ਅਕਾਲ ਪੁਰਖ ਪਰਮੇਸ਼ਰ ਦੇ ਚਰਨਾਂ ਨਾਲ ਕੇਂਦਰਿਤ ਆ। ਮਨ ਵਿੱਚ ਝਾਤੀ ਮਾਰੀਏ ਵੀ ਜਦੋਂ ਅਸੀਂ ਚੁੱਪ ਹੁੰਦੇ ਆ ਤੇ ਮਨ ਕੀ ਗੱਲਾਂ ਕਰਦਾ ਆ, ਮਨ ਸਾਡਾ ਕਿਹੜੀਆਂ ਵਿਚਾਰਾਂ ਦੇ ਵਿੱਚ ਡੁੱਬਿਆ ਹੋਇਆ ਆ, ਤੇ ਉਹ ਮਨ ਨੂੰ ਚੁੱਪ ਕਰਾਉਣ ਵਾਸਤੇ ਅਸੀਂ ਇੱਥੇ ਆਏ ਆ। ਮਹਾਰਾਜ ਕਹਿੰਦੇ ਨੇ, ਵਿਚਾਰ ਮਾਰੈ, ਕਹਿੰਦੇ ਤਰੇ ਤਾਰੈ, ਉਲਟ ਜੋਨ ਨਾ ਆਵੈ। ਜਿਨ੍ਹਾਂ ਨੇ ਆਪਣੇ ਵਿਚਾਰਾਂ ਨੂੰ ਮਾਰ ਲਿਆ, ਉਹ ਕਹਿੰਦੇ ਨੇ ਤਰ ਜਾਂਦੇ ਨੇ। ਰਸਤਾ ਛੱਡ ਦਿਓ ਅੱਗੋਂ, ਰਸਤਾ ਛੱਡ ਦਿਓ। ਕਹਿੰਦੇ ਨੇ ਉਹ ਆਪਣੇ ਵਿਚਾਰਾਂ ਨੂੰ ਮਾਰ ਕਰਕੇ ਤੇ ਆਪ ਤਰਦੇ ਨੇ ਤੇ ਹੋਰਨਾਂ ਨੂੰ ਤਾਰਦੇ ਨੇ ਤੇ ਹੋਰਨਾਂ ਦਾ ਭਲਾ ਕਰ ਜਾਂਦੇ ਨੇ। ਉਹਨਾਂ ਦੀ ਸੰਗਤ ਕਰਕੇ ਅਨੇਕਾਂ ਹੀ ਜੀਅ ਨੇ ਜਿਹੜੇ ਉਹ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਕੇ ਪਾਪਾਂ ਤੋਂ ਮੁਕਤ ਹੋ ਜਾਂਦੇ ਨੇ, 84 ਦੇ ਗੇੜੇ ਤੋਂ ਬਚ ਜਾਂਦੇ ਨੇ। ਉਲਟ ਜੋਨ ਨਾ ਆਵੇ, ਉਹ ਉਲਟ ਜੋਨਾਂ ਦੇ ਵਿੱਚ ਨਹੀਂ ਆਉਂਦੇ। ਤੇ ਸਤਿਗੁਰੂ ਜੀ ਕਹਿੰਦੇ ਨੇ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਉਹਨਾਂ ਦੇ ਅੰਦਰ ਤਾਂਘ ਹੀ ਇਹ ਪੈਂਦੀ ਆ ਕਿ ਕੋਈ ਨਾ ਕੋਈ ਰੱਬ ਦਾ ਪਿਆਰਾ ਸਾਨੂੰ ਮਿਲ ਜਾਵੇ, ਕੋਈ ਨਾ ਕੋਈ ਸਾਧੂ ਜਨ ਮਿਲ ਜਾਵੇ, ਕੋਈ ਨਾ ਕੋਈ ਸਤਸੰਗੀ ਮਿਲ ਜਾਵੇ, ਮੈਂ ਉਹਦੀ ਸੰਗਤ ਕਰਕੇ ਜਪਾਂ ਸਤਿਨਾਮ ਸ੍ਰੀ।
ਤੇ ਕਹਿੰਦੇ ਜਿਸ ਦਿਨ ਐਵੇਂ ਆ ਗਈ ਨਾ, ਜਿਸ ਦਿਨ ਐਸੀ ਘੜੀ ਬਣ ਗਈ, ਜਿਸ ਦਿਨ ਐਸੇ ਮਨ ਦੇ ਵਿੱਚ ਖਿਆਲ ਬਣ ਗਏ, ਐਸਾ ਜੀਵਨ ਬਣ ਗਿਆ, ਕਹਿੰਦੇ ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਕਹਿੰਦੇ ਉਹ ਦਿਨ ਦੂਰ ਨਹੀਂ ਹੋਣੇ, ਇੰਜ ਸਤਿਗੁਰੂ ਦੇ ਰੰਗ ਵਿੱਚ ਰੰਗਿਆਂ ਇੰਨਾ ਪਿਆਰ ਪੈਦਾ ਹੋ ਜਾਣਾ, ਕਹਿੰਦੇ ਫਿਰ ਦਰਗਾਹ ਦੇ ਵਿੱਚ ਟਿਕਾਣਾ ਮਿਲ ਜਾਣਾ ਹੈ। ਜੀਂਦੇ ਜੀ ਦਰਗਾਹ ਦੇ ਵਿੱਚ ਪਹੁੰਚ ਜਾਣਾ, ਜੀਂਦੇ ਜੀ ਹੀ ਐ ਮਹਿਸੂਸ ਹੋਵੇਗਾ ਕਿ ਅਸੀਂ ਦਰਗਾਹ ਦੇ ਵਿੱਚ ਹੀ ਬੈਠੇ ਹੋਏ ਆਂ, ਕਿਉਂਕਿ ਜੀਵਨ ਹੀ ਐਸਾ ਬਣ ਜਾਣਾ ਆ। ਪਰ ਉਹ ਬਣਨਾ ਕਦੋਂ ਆ? ਜਦੋਂ ਇਹਨਾਂ ਨੇਤਰਾਂ ਨਾਲ ਰੱਬ ਦੇ ਦੀਦਾਰੇ ਕਰਨ ਦੀ ਤਾਂਘ ਪੈਦਾ ਹੋ ਗਈ, ਜਦੋਂ ਇਹਨਾਂ ਕੰਨਾਂ ਨਾਲ ਬਾਣੀ ਸੁਣਨ ਨੂੰ ਦਿਲ ਕੀਤਾ, ਜਦੋਂ ਇਹਨਾਂ ਕੰਨਾਂ ਨਾਲ ਰੱਬ ਦੇ ਪਿਆਰਿਆਂ ਦੇ ਬਚਨ ਸੁਣਨ ਨੂੰ ਦਿਲ ਕੀਤਾ। ਆਪਾਂ ਕਈ ਵਾਰ ਵੇਖਦੇ ਆਂ, ਸੰਗਤ ਵਿੱਚ ਜਾਂਦਿਆਂ ਵੀ ਕੰਨਾਂ ਦੇ ਵਿੱਚ ਇੱਕ ਦੂਜੇ ਦੇ ਗੱਲਾਂ ਕਰੀ ਜਾਂਦੇ। ਕਥਾ ਚੱਲਦੀ ਹੈ, ਬਾਣੀ ਚੱਲਦੀ ਹੈ, ਨਾਮ ਚੱਲਦਾ ਆ, ਧਿਆਨ ਫੇਰ ਸਾਡਾ ਗੱਲਾਂ ਵਿੱਚ ਆ। ਇੰਜ ਨਹੀਂ ਗੱਲ ਬਣਦੀ। ਸਤਿਗੁਰੂ ਜੀ ਕਹਿੰਦੇ, ਜੇ ਤੂੰ ਇੰਨੀ ਠੰਡ ਦੇ ਵਿੱਚ ਆਇਆ, ਰਾਤ ਵੀ ਗੁਜ਼ਾਰੀ ਹੈ, ਨੀਂਦਰਾਂ ਵੀ ਝੱਕ ਆਈ, ਤੇ ਜਪ ਲਾ ਸਤਨਾਮ ਸ੍ਰੀ। ਤੇ ਸਤਿਗੁਰੂ ਜੀ ਕਹਿੰਦੇ, ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ, ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ। ਕਹਿੰਦੇ ਇਹ ਕਿਤੇ ਪਦਾਰਥ ਛੋਟਾ ਆ, ਇਹ ਸੌਖੀ ਗੱਲ ਆ, ਕਿਤੇ ਸਹਿਜੇ ਹੀ ਮਿਲ ਜਾਣਾ ਆ ਕਿ ਇਹ ਕੰਨ ਰੱਬ ਦੀ ਬਾਣੀ ਸੁਣਨ, ਇਹ ਅੱਖਾਂ ਨੇ ਜਿਹੜੀਆਂ ਰੱਬ ਦੀ ਦੀਦਾਰਿਆਂ ਦੀ ਤਾਂਘ ਦੇ ਵਿੱਚ ਰਹਿਣ। ਕਹਿੰਦੇ ਇਹ ਬੜਾ ਔਖਾ ਹੈ ਸੰਸਾਰ ਦੇ ਵਿੱਚ। ਕਹਿੰਦੇ ਨੇ ਸੰਸਾਰ ਦੇ ਵਿੱਚ ਕਿਸੇ ਵਿਰਲੇ ਦੇ ਭਾਗਾਂ ਦੇ ਵਿੱਚ ਹੀ ਆਉਂਦਾ। ਇੰਨੀ ਸੰਗਤ, ਆਪਾਂ ਕਿੰਨੇ ਜਾਣੇ ਆ, ਸੌਵਾਂ ਦੇ ਨਾਲ ਆ, ਪਰ ਕਿਸੇ ਵਿਰਲੇ ਨੂੰ ਹੀ ਮਹਾਰਾਜ ਨੇ ਦਰਸ਼ਨ ਦੇਣੇ ਨੇ, ਜਿਹੜਾ ਸ਼ੁੱਧ ਭਾਵਨਾ ਦੇ ਨਾਲ, ਪਿਆਰ ਦੇ ਨਾਲ ਉਹਦੇ ਦੀਦਾਰੇ ਕਰਦਾ ਆ। ਇਸ ਕਰਕੇ ਮਨ ਬਿਰਤੀਆਂ ਇਕਾਗਰ ਕਰਕੇ ਜਪਿਆ ਕਰੀਏ, ਵਾਹਿਗੁਰੂ, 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 ਵਾਹਿਗੁਰੂ।